ਜ਼ਬਰਦਸਤ ਦਾਣੇ ਬਣੇ ਆ, ਦੂਜੀਆਂ ਵੈਰਾਈਟੀਆਂ ਨਾਲ ਦਾਣੇ ਵੀ ਮੋਟੇ ਆ। ਵੇਖੋ, ਟੌਪ ਦਾ ਰਿਜ਼ਲਟ ਹੈ ਪੂਰਾ, ਇੱਕਦਮ ਪੂਰਾ ਸਿਰਾ ਲੱਗਿਆ ਪਿਆ, ਪੂਰਾ ਹੀ ਸਿਰੇ ਦੀ ਕਣਕ ਆ। ਆਪਾਂ 325 ਕਣਕ ਸਟਾਰ ਬੀਜੀ ਆ, ਬਹੁਤ ਚੰਗਾ ਰਿਜ਼ਲਟ ਆ। ਸਾਨੂੰ 2 ਸਾਲ ਹੋ ਗਏ ਲਾਉਂਦਿਆਂ ਨੂੰ। ਪਿਛਲੀ ਵਾਰ ਵੀ ਲਾਈ ਸੀ, ਬਹੁਤ ਚੰਗਾ ਰਿਜ਼ਲਟ ਰਿਹਾ। ਐਤਕੀ ਲਾਈ ਤੇ ਬਹੁਤ ਲੱਗਦਾ ਐਤਕੀ ਵੀ ਉਦੋਂ ਜ਼ਿਆਦਾ ਚੰਗਾ ਰਿਜ਼ਲਟ ਰਹੂਗਾ। ਕਿਸਾਨ ਵੀਰੋ, ਇਹਦੇ ਮੇਨ ਗੱਲ ਇਹ ਹੈ ਦੂਜਾ ਕਿਸੇ ਪ੍ਰਕਾਰ ਦਾ ਇਹਦੇ ਵਿੱਚ ਰੋਗ ਨਹੀਂ ਆਇਆ। ਤੇ ਵੇਖੋ, ਪੂਰਾ ਖੇਤ ਦੂਜਾ ਸੁਨਹਿਰੇ ਕਲਰ ਦਾ ਖੜਾ, ਇਹਦੇ ਵਿੱਚ ਕੋਈ ਪੀਲੀ ਪੂੰਗੀ ਪਾਂਗੀ ਜਮਾਂ ਨਹੀਂ ਆਈ। ਇਹਨਾਂ ਦੇ ਡਿੱਗਣ ਦੀ ਕੋਈ ਸ਼ਿਕਾਇਤ ਨਹੀਂ ਆਉਂਦੀ। ਇੱਕ ਇਹਦਾ ਨਾੜ ਮੋਟਾ, ਥੱਲੋਂ ਮਜ਼ਬੂਤ ਆ, ਜਮਾਂ ਫਸਟ ਕਲਾਸ ਖੜੀ ਰਹਿੰਦੀ ਹੈ ਸਿੱਧੀ। ਆ ਵੇਖੋ ਕਿਸਾਨ ਵੀਰੋ, ਜ਼ਬਰਦਸਤ ਦਾਣੇ ਬਣੇ ਆ, ਦੂਜੀਆਂ ਵੈਰਾਈਟੀਆਂ ਨਾਲ ਦਾਣੇ ਵੀ ਮੋਟੇ ਆ। ਵੇਖੋ, ਟੌਪ ਦਾ ਰਿਜ਼ਲਟ ਹੈ ਪੂਰਾ, ਇੱਕਦਮ ਪੂਰਾ ਸਿਰਾ ਲੱਗਿਆ ਪਿਆ, ਪੂਰਾ ਹੀ ਸਿਰੇ ਦੀ ਕਣਕ ਆ। ਕਿਸਾਨ ਵੀਰਾਂ ਨੂੰ ਇਹ ਬੇਨਤੀ ਆ ਆਹੀ ਆ, ਇੱਕ ਵਾਰੀ ਲਾ ਕੇ ਵੇਖੋ ਕਿਸਾਨ ਵੀਰੋ ਸਾਰੇ।